ਨਹੀਂ ਪੈਦਾ ਕਰ ਸਕੇ, ਪਰ ਹੁਣ ਕਰ ਰਹੇ ਹਾਂ।
ਹੂੰ
ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਫਾਇਦੇ ਦੇ ਲਈ ਜਿਹੜਾ ਬੀਜੇਪੀ ਪਾਰਟੀ ਨੇ ਅਭਿਆਨ ਸ਼ੁਰੂ ਕੀਤਾ, ਪਿੰਡ ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਸੈਂਟਰ ਤੋਂ, ਉਹਨਾਂ ਦੇ ਜਿਹਨਾਂ ਨੂੰ ਨਹੀਂ ਮਿਲੀਆਂ ਉਹਨਾਂ ਨੂੰ ਇਹ ਲਾਭ ਦੇਣ ਲਈ ਕੈਂਪ ਲੱਗ ਰਹੇ ਨੇ, ਔਰ ਮੇਰੇ ਖਿਆਲ 'ਚ ਇਹਦੇ ਵਿੱਚ ਬਹੁਤਾਂ ਦੀ ਮਦਦ ਹੋਏਗੀ ਔਰ ਪਾਰਟੀ ਨੂੰ ਵੀ ਲਾਭ ਮਿਲੇਗਾ।
ਹੂੰ ਹੂੰ ਕਾਨੂੰਨੀ ਵਿਵਸਥਾ ਦੀ ਹਾਲਤ ਬੜੀ ਮਾੜੀ ਚੱਲ ਰਹੀ ਹੈ, ਇਹਦੇ ਬਾਰੇ ਕੀ?
ਹਾਂਜੀ,
ਕਾਨੂੰਨੀ ਵਿਵਸਥਾ ਵਿਵਸਥਾ ਦੀ ਹਾਲਤ ਬੜੀ ਮਾੜੀ ਚੱਲ ਰਹੀ ਹੈ, ਕੀ ਕਹਿਣਾ?
ਬਹੁਤ ਮਾੜੀ ਚੱਲ ਰਹੀ ਆ। ਕੱਲ੍ਹ ਫਿਰ ਬੰਬ ਚੱਲਿਆ ਅੰਮ੍ਰਿਤਸਰ ਦੇ ਵਿੱਚ, ਤੇ ਕਦੇ ਅਸੀਂ ਸਾਰੇ ਕਹੀ ਜਾ ਰਹੇ ਹਾਂ ਕਿ ਇਹਨੂੰ ਸਾਂਭੋ ਸਾਂਭੋ, ਇਹ ਬਸ ਆਪਣੀ ਕਲਾਕਾਰੀ ਦੇ ਵਿੱਚ ਹੁਣ ਕੇਜਰੀਵਾਲ ਨੂੰ ਸਾਰੇ ਕਿਤੇ ਲਿਜਾ ਕੇ, ਕਦੀ ਸੁਣਿਆ ਸਾਰੇ ਪਾਰਟੀਆਂ ਦੇ ਪ੍ਰਧਾਨ ਨੇ, ਸਾਰੇ ਪਾਰਟੀਆਂ ਦੇ ਅਹੁਦੇਦਾਰ ਨੇ, ਠੀਕ ਹੈ ਤੁਸੀਂ ਸਿਆਸਤ ਦੇ ਵਿੱਚ ਆਪਣੀ ਸਿਆਸਤ ਅੱਗੇ ਲੈ ਕੇ ਜਾਓ, ਪਰ ਕਿਸੇ ਨੇ ਆ ਕੇ ਆਪਣਾ ਪੱਥਰ ਦੇ ਉੱਤੇ ਨਾਮ ਨਹੀਂ ਲਿਖਾਇਆ।
ਹੂੰ ਹੂੰ
ਜੇ ਮੰਤਰੀ ਹੋਏ ਜਾਂ ਪ੍ਰਧਾਨ ਮੰਤਰੀ ਹੋਏ, ਉਹਨਾਂ ਦਾ ਤਾਂ ਜ਼ਰੂਰ ਲਿਖੀਦਾ, ਪਰ ਸਾਨੂੰ ਵੀ ਅੱਛਾ ਨਹੀਂ ਲੱਗਦਾ। ਜੋ ਮਰਜ਼ੀ ਹੈ, ਭਗਵੰਤ ਮਾਨ ਸਾਡਾ ਚੀਫ ਮਿਨਿਸਟਰ ਹੈ, ਹੈ ਪੰਜਾਬ ਦਾ, ਉਹਦਾ ਨਾਂ ਛੋਟਾ ਹੇਠਾਂ ਲਿਖੇ ਔਰ ਕੇਜਰੀਵਾਲ ਦਾ ਨਾਂ ਉੱਪਰ ਵੱਡਾ ਲਿਖੇ, ਇਹ ਗੱਲ ਮਨਜ਼ੂਰ ਨਹੀਂ ਹੈ।
ਭਾਜਪਾ ਦੇ ਪੂਰਵ ਜ਼ਿਲ੍ਹਾ ਪ੍ਰਧਾਨ ਵਿਕਾਸ ਜੀ ਇੱਥੋਂ ਦੀ ਨਦਾਰਦ ਹੈ, ਅੱਜ ਆਏ ਨਹੀਂ ਹੈ ਇੱਥੇ, ਤੇ ਕੀ ਕਹਿਣਾ?
ਇਹ ਤੁਸੀਂ ਉਹਨਾਂ ਨੂੰ ਪੁੱਛੋ।
ਬਾਹਰ ਗਏ ਪਏ ਆ ਜੀ।
ਹਾਂ, ਤੇ ਮੈਂ ਤਾਂ ਮੈਨੂੰ ਤਾਂ ਪਤਾ ਨਹੀਂ, ਅਸੀਂ ਸੱਦੇ ਤੇ ਆਏ ਹਾਂ, ਮੇਰਾ ਤਾਂ ਕੋਈ ਅਹੁਦਾ ਵੀ ਹੈ ਨਹੀਂ, ਮੈਂ ਤਾਂ ਭਾਜਪਾ ਦੀ।
ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ, ਉਸ ਦੇ ਜਵਾਬ ਦੇ ਵਿੱਚ ਸੈਨਾ ਨੇ ਅੱਤਵਾਦੀਆਂ ਦੇ ਕਈ ਟਿਕਾਣੇ ਜਿਹੜੇ ਸੀ ਉਹ ਤਬਾਹ ਕਰਤੇ। ਆਪਰੇਸ਼ਨ ਸਿੰਦੂਰ ਦੇ ਸਨਮਾਨ, ਆਰਮੀ ਦੇ ਸਨਮਾਨ ਦੇ ਵਿੱਚ ਅੱਜ ਤਿਰੰਗਾ ਕਿਸਾਨ ਤਿਰੰਗਾ ਯਾਤਰਾ ਕੀਤੀ ਜਾ ਰਹੀ।
ਸਾਰੇ ਦੇਸ਼ ਦੇ ਵਿੱਚ ਪਹਿਲੇ ਅਫਸੋਸ ਹੋਇਆ ਕਿ ਨਿਹੱਥੇ ਜਿਹੜੇ ਟੂਰਿਸਟ ਪਹਿਲਗਾਮ ਗਏ ਹੋਏ ਸੀ, ਉੱਥੇ ਇਹਨਾਂ ਨੇ ਆ ਕੇ ਅੱਤਵਾਦੀਆਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਹੱਤਿਆ ਕੀਤੀ ਉਹਨਾਂ ਦੇ ਪਰਿਵਾਰਾਂ ਦੇ ਸਾਹਮਣੇ।
ਔਰ ਉਸ ਦਾ ਜਵਾਬ ਪ੍ਰਾਈਮ ਮਿਨਿਸਟਰ ਮੋਦੀ ਔਰ ਸਾਡੀ ਉਹਨਾਂ ਦੀ ਅਗਵਾਈ ਹੇਠਾਂ ਸਾਡੀਆਂ ਸੈਨਾ, ਸੈਨਾਪਤੀ, ਸਾਡੇ ਆਰਮੀ, ਏਅਰ ਫੋਰਸ, ਨੇਵੀ ਔਰ ਕਿਤੇ ਕਿਤੇ ਮੇਰੇ ਖਿਆਲ 'ਚ ਬੀਐਸਐਫ ਬਾਰਡਰ ਤੇ ਉਹਨਾਂ ਨੇ ਵੀ ਕਾਫੀ ਕੁਝ ਕੀਤਾ। ਤੇ ਇਹਨਾਂ ਨੇ ਇੰਨਾ ਵਧੀਆ ਇੱਕ ਅਟੈਕ, ਇੱਕ ਜਗ੍ਹਾ ਤੇ ਨਹੀਂ, ਚਾਲੀ ਤੋਂ ਉੱਪਰ ਮੇਰੇ ਖਿਆਲ 'ਚ ਜਗ੍ਹਾ ਸੀ, ਜਿੱਥੇ ਜਿੱਥੇ ਇਹਨਾਂ ਦੇ ਅੱਡੇ ਸੀਗੇ ਉੱਥੇ ਇਹਨਾਂ ਨੇ ਪੱਚੀ ਮਿੰਟਾਂ ਦੇ ਅੰਦਰ ਜਾ ਕੇ ਅਟੈਕ ਕਰਕੇ ਇਹ ਦਿਖਾਤਾ ਕਿ ਕਿਸ ਤਰੀਕੇ ਦੇ ਨਾਲ ਸਾਡਾ ਇਸ ਦਾ ਜਵਾਬ ਹੋਇਆ ਹਿੰਦੁਸਤਾਨ ਦਾ, ਭਾਰਤ ਦਾ।
ਉੱਥੇ ਅਟੈਕ
ਔਰ ਇਹ ਵੀ ਐਸੀ ਵਧੀਆ ਗੱਲ ਕੀਤੀ ਕਿ ਖਾਲੀ ਅੱਤਵਾਦੀਆਂ ਦੇ ਉੱਤੇ ਹਮਲਾ ਕੀਤਾ, ਨਾ ਕਿ ਕਿਸੇ ਸਿਵਲੀਅਨ ਦੇ ਉੱਤੇ। ਸੋ ਮੈਂ ਵਧਾਈ ਦਿੰਦੀ ਹਾਂ ਆਪਣੇ ਸਰਕਾਰ ਨੂੰ ਔਰ ਆਪਣੇ ਬਹੁਤ ਬਹੁਤ ਦਿਲੋਂ ਸਿਰ ਝੁਕਾ ਕੇ ਸਲੂਟ ਮਾਰਦੀ ਹਾਂ ਆਪਣੇ ਸੈਨਾ ਨੂੰ, ਆਰਮੀ, ਏਅਰ ਫੋਰਸ, ਨੇਵੀ, ਜਿਨ੍ਹਾਂ ਨੇ ਇਸ ਵਧੀਆ ਤਰੀਕੇ ਦੇ ਨਾਲ ਇਹ ਜਵਾਬ ਦਿੱਤਾ ਪਾਕਿਸਤਾਨ ਨੂੰ, ਉਹਨਾਂ ਦੇ ਜਿਹੜਾ ਹਮਲਾ ਕਰਕੇ ਉਹਨਾਂ ਦੇ ਅੱਤਵਾਦੀਆਂ ਦੇ ਅੱਡਿਆਂ ਤੇ, ਔਰ ਇਹ ਸਾਬਤ ਕਰਤਾ, ਕਿਉਂਕਿ ਬਹੁਤ ਸਾਲਾਂ ਤੋਂ ਅਸੀਂ ਇਹ ਕਹਿੰਦੇ ਆਏ ਹਾਂ ਸਾਰੀ ਦੁਨੀਆ ਨੂੰ ਕਿ ਪਾਕਿਸਤਾਨ ਨੇ ਆਪਣੀ ਧਰਤੀ ਦੇ ਉੱਤੇ ਅੱਤਵਾਦੀਆਂ ਨੂੰ ਪਲਣ ਦਿੱਤਾ। ਪਹਿਲੇ ਓਬਾਮਾ ਨੇ ਸਾਬਤ ਕਰਤਾ ਜਾਂ ਬੁਸ਼ ਨੇ, ਜਦ ਓਸਾਮਾ ਬਿਨ ਲਾਦਨ ਨੂੰ ਮਾਰਿਆ, ਔਰ ਅਸੀਂ ਉਹਦੇ ਬਾਅਦ ਕਹੀ ਗਏ ਕਿ ਸਾਡੇ ਉੱਤੇ ਹਮਲਾ ਹੋ ਰਿਹਾ, ਪਰ ਹੁਣ ਉਹਦਾ ਸਹੀ ਜਵਾਬ ਇਹਨਾਂ ਨੂੰ ਮਿਲਿਆ।
ਜੀ, ਜਦੋਂ ਅਟੈਕ ਵੀ ਹੋਇਆ ਸੀ ਪਹਿਲਗਾਮ ਦੇ ਵਿੱਚ ਉਹ
ਮੈਂ ਤਾਂ ਪਾਰਟੀ ਦਾ ਕੋਈ ਵੀ ਫੰਕਸ਼ਨ ਹੋਏ, ਵਧੀਆ ਫੰਕਸ਼ਨ ਹੋਏ, ਔਰ ਮੇਰੇ ਖਿਆਲ 'ਚ ਪਾਰਟੀ ਨੂੰ ਅਹਿਮੀਅਤ ਹੈ ਔਰ ਦਿੰਦੇ ਹਾਂ ਅਸੀਂ ਆਪਣੇ ਮੰਡਲ ਪ੍ਰਧਾਨਾਂ ਨੂੰ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਇਲਾਕੇ ਦੇ ਦੋ ਮੰਡਲ ਪ੍ਰਧਾਨ ਰਾਮ ਜੀ ਔਰ ਕੁੰਦਨ ਜੀ ਇੱਥੇ ਆਏ ਹੋਏ ਨੇ। ਇਹਨਾਂ ਦੀ ਇਲੈਕਸ਼ਨ 'ਚ ਵੀ ਵਧੀਆ ਰਹੀ ਔਰ ਪਾਰਟੀ ਪ੍ਰਤੀ ਵੀ ਵਧੀਆ ਕੰਮ ਕਰਦੇ ਨੇ। ਮੈਥੋਂ ਪੁਰਾਣੇ ਨੇ ਪਾਰਟੀ 'ਚ, ਮੈਂ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਆਈ ਹਾਂ, ਤਾਂ ਮੈਂ ਧੰਨਵਾਦ ਕਰਦੀ ਹਾਂ ਹਰਪਾਲਪੁਰ ਜੀ ਦਾ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ ਕਿ ਆਪਾਂ ਆਪਣੇ ਟਰੈਕਟਰ ਮਾਰਚ ਕੱਢ ਕੇ, ਤਿਰੰਗੇ ਦੀ ਟਰੈਕਟਰ ਮਾਰਚ, ਕਿਉਂਕਿ ਥਾਂ ਥਾਂ ਸਾਰਾ ਦੇਸ਼ ਭਰਿਆ ਪਿਆ ਤਿਰੰਗੇ ਨਾਲ, ਔਰ ਇਹ ਤਿਰੰਗੇ ਦੀ ਟਰੈਕਟਰ ਮਾਰਚ ਹੈ।
ਟਰੈਕਟਰ ਮਾਰਚ। ਹੂੰ
ਇਹ ਟਰੈਕਟਰ ਮਾਰਚ ਜਿਹੜੀ ਹੈ, ਇਹ ਉਹਨਾਂ ਨੂੰ ਅਸੀਂ ਸਨਮਾਨ ਕਰਨ ਦੇ ਲਈ, ਫੌਜੀਆਂ ਨੂੰ, ਉਹਨਾਂ ਦੇ ਲਈ ਕੱਢ ਰਹੇ ਹਾਂ।
ਇਹ ਮੇਰੇ ਖਿਆਲ ਤੋਂ ਘਨੌਰ ਦੇ ਵਿੱਚ ਅ, ਪਹਿਲੀ ਉਹ ਅ, ਥਾਂ ਹੈ, ਪ- ਇੱਥੋਂ ਹੀ ਸ਼ੁਰੂਆਤ ਹੋ ਰਹੀ ਹੈ ਕਿਸਾਨ ਤਿਰੰਗਾ ਯਾਤਰਾ ਦੀ।
ਹਾਂਜੀ ਹਾਂਜੀ।
ਦੇਸ਼ 'ਚ ਪਹਿਲੀ ਵਾਰ। ਜੀ, ਦੇਸ਼ 'ਚ ਪਹਿ- ਪਹਿਲੀ ਥਾਂ ਤੇ ਹੋ ਰਹੀ ਹੈ। ਤੇ ਆਖਰੀ ਸਵਾਲ ਇੱਕ, ਸਤਾਈ ਦੀ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਈਅੰਸ ਦੇ ਵਿੱਚ ਜਾਊਗੀ ਜਾਂ ਇਕੱਲੇ ਚੋਣ ਲੜੂਗੀ?
ਦੇਖੋ, ਇਹ ਸਵਾਲ ਸਾਡਾ ਹਾਈ ਕਮਾਂਡ ਤੈਅ ਕਰੂਗਾ। ਜੋ ਹਾਈ ਕਮਾਂਡ ਤੈਅ ਕਰੂਗਾ, ਸਾਨੂੰ ਸਿਰ ਮੱਥੇ ਤੇ।
ਕੋਈ
ਹੱਲੇ ਡੇਢ ਸਾਲ ਪਿਆ, ਨੇੜੇ ਜੇ ਜਾ ਕੇ ਤੁਸੀਂ ਤੁਹਾਨੂੰ ਪਤਾ ਚੱਲੇਗਾ। ਹਾਂਜੀ।
ਰਵਿੰਦਰ ਜੀ।
ਜੈ ਜਵਾਨ ਜੈ ਕਿਸਾਨ। ਤੇ ਪੂਰੇ ਦੇਸ਼ ਨੇ ਜਦੋਂ ਤਿਰੰਗਾ ਚੱਕ ਕੇ ਪੈਦਲ ਯਾਤਰਾ ਕਰਕੇ ਉਹਨਾਂ ਨੂੰ ਸਨਮਾਨ ਦਿੱਤਾ ਜਵਾਨਾਂ ਨੂੰ, ਕਿਸਾਨਾਂ ਦਾ ਵੀ ਨਿੱਜੀ ਤੌਰ ਤੇ ਫਰਜ਼ ਬਣਦਾ ਸੀ ਕਿ ਅਸੀਂ ਅੱਜ ਉਹ ਫਰਜ਼ ਦੀ ਅਦਾਇਗੀ ਕਰ ਰਹੇ ਹਾਂ। ਆਪਣੇ ਦੇਸ਼ ਦੇ ਜਵਾਨਾਂ ਨੂੰ ਪੰਜਾਬ ਦੇ ਔਰ ਦੇਸ਼ ਦੇ ਕਿਸਾਨਾਂ ਵੱਲੋਂ ਸਮਰਪਿਤ ਹੋ ਕੇ ਆਪਣੀ ਭਾਵਨਾ ਦਾ ਇਜ਼ਹਾਰ ਕਰ ਰਹੇ ਹਾਂ। ਦੇਸ਼ ਦੇ ਵਿੱਚ ਅਸੀਂ ਕਿਸਾਨ ਤਿਰੰਗਾ ਮਾਰਚ ਅੱਜ ਘਨੌਰ ਤੋਂ ਕੱਢ ਰਹੇ ਹਾਂ। ਇਹ ਸਮੁੱਚੇ ਕਿਸਾਨਾਂ ਵੱਲੋਂ ਦੇਸ਼ ਦੇ ਜਵਾਨਾਂ ਨੂੰ ਸਮਰਪਿਤ ਭਾਵਨਾ ਦੇ ਨਾਲ ਅਸੀਂ ਇਜ਼ਹਾਰ ਕਰ ਰਹੇ ਹਾਂ ਆਪਣੀ ਭਾਵਨਾ ਦਾ। ਸੋ ਮਹਾਰਾਣੀ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਤਾ। ਮਹਾਰਾਣੀ ਸਾਹਿਬ ਝੰਡੀ ਦੇਣਗੇ ਅੱਜ ਦੇ ਇਸ ਯਾਤਰਾ ਨੂੰ। ਤੇ ਸਮੁੱਚੇ ਹਲਕੇ ਤੋਂ ਹੀ ਆਏ ਨੇ ਟਰੈਕਟਰ, ਇੱਕ ਵੀ ਟਰੈਕਟਰ ਹਲਕੇ ਤੋਂ ਬਾਹਰਲਾ ਨਹੀਂ ਗਾ, ਸਮੁੱਚੇ ਟਰੈਕਟਰ ਆਪਣੇ ਘਨੌਰ ਹਲਕੇ ਦੇ। ਇਹ ਯਾਤਰਾ ਸ਼ੁਰੂ ਹੋਈ ਹੈ, ਮੈਂ ਸਮਝਦਾ ਕਿ ਪੂਰੇ ਦੇਸ਼ ਵੱਲੋਂ ਪੂਰੇ ਦੇਸ਼ ਦੇ ਦੀ ਇਹ ਅਗਵਾਈ ਕਰ ਰਹੀ ਹੈ ਅੱਜ ਦੀ ਕਿਸਾਨ ਯਾਤਰਾ। ਸੋ ਮੈਂ ਆਪਣੇ ਦੇਸ਼ ਦੇ ਜਵਾਨ ਵੀਰਾਂ ਨੂੰ ਸਲੂਟ ਕਰਦਾ ਐਜ ਏ ਕਿਸਾਨ ਹੋਣ ਦੇ ਨਾਤੇ। ਅੱਜ ਦੀ ਜੋ ਰੈਲੀ ਹੈ, ਇਹ ਵੀ ਦੇਸ਼ ਦਾ ਸਨਮਾਨ ਹੈ, ਦੇਸ਼ ਦੇ ਜਵਾਨਾਂ ਨੂੰ ਇਹ ਸਲਾਮ ਕਰ ਰਹੀ ਹੈ ਅੱਜ ਦੀ ਰੈਲੀ।
ਪ੍ਰਧਾਨ ਜੀ, ਤਿਰੰਗਾ ਯਾਤਰਾ ਕਿੱਥੋਂ ਸ਼ੁਰੂ ਹੋਈ, ਕਿੱਥੇ ਖਤਮ ਹੋਊਗੀ ਜੀ?
ਇਹ ਅੱਜ ਦੀ ਘਨੌਰ ਤੋਂ, ਅਨਾਜ ਮੰਡੀ ਘਨੌਰ ਤੋਂ, ਹਲਕੇ ਤੋਂ ਸ਼ੁਰੂ ਹੋਈ ਆ ਤੇ ਸ਼ੰਭੂ ਤੱਕ ਜਾਏਗੀ, ਸ਼ੰਭੂ ਜਾ ਕੇ ਸਮਾਪਤੀ ਹੋਏਗੀ।
ਧੰਨਵਾਦ।
Thank you.
Property बेचने और खरीदने के लिए संपर्क करें फेयर डील प्रॉपर्टीज।